ਜੀ, ਦੱਸ ਦਿਓ, ਰਾਮਲੀਲਾ ਸ਼ੁਰੂਆਤ ਆ ਤੇ ਅੱਜ ਕਿੰਨਵਾਂ ਦਿਨ ਆ?
ਅ, ਜੈ ਸ਼੍ਰੀ ਰਾਮ ਜੀ। ਭਾਰਤ ਡਰਾਮਾਟਿਕ ਕਲੱਬ ਧਾਰੀਵਾਲ ਵੱਲੋਂ ਅੱਜ ਦੂਸਰੀ ਨਾਈਟ ਚੱਲਦੀ ਪਈ ਆ ਰਾਮ ਜਨਮ। ਬੱਸ ਸਟੈਂਡ ਧਾਰੀਵਾਲ ਦੇ ਵਿੱਚ ਜਿਹੜਾ ਵਾ ਬਹੁਤ ਸੁੰਦਰ ਪੰਡਾਲ ਜਿਹੜਾ ਬਣਾਇਆ ਗਿਆ ਵਾ ਔਰ ਹਮੇਸ਼ਾ ਹੀ ਸ਼ਹਿਰ ਵਾਸੀਆਂ ਦਾ ਔਰ ਖਾਸ ਤੌਰ ਤੇ ਇਸ ਵਾਰ ਐਨ ਆਰ ਆਈ ਭਾਈਚਾਰੇ ਦਾ ਜਿਹੜਾ ਵਾ ਬਹੁਤ ਸਹਿਯੋਗ ਭਾਰਤ ਡਰਾਮਾਟਿਕ ਕਲੱਬ ਨੂੰ ਮਿਲ ਰਿਹਾ ਵਾ। ਸੋ ਲਗਾਤਾਰ ਸਾਡੇ ਭਰਾ ਰਿੰਕੂ ਬਾਬਾ ਜੀ ਨੇ, ਸਾਰਥਿਕ ਦੁੱਗਲ, ਰਾਜਾ ਬਾਬਾ ਜੀ, ਅ, ਭਾਜੀ ਆਪਣਾ ਸਾਡੇ ਸਰਪ੍ਰਸਤ ਮਨਜੀਤ ਸੱਭਰਵਾਲ ਜੀ। ਸਭ ਤੋਂ ਵੱਡੀ ਗੱਲ ਭਾਰਤ ਡਰਾਮਾਟਿਕ ਕਲੱਬ ਦੀ ਹੈ ਕਿ ਇੱਥੇ ਸਾਰੀਆਂ ਜਾਤਾਂ ਪਾਤਾਂ ਦੇ ਲੋਕ, ਵਾਲਮੀਕੀ ਸਮਾਜ ਵੱਲੋਂ ਉਦਘਾਟਨ ਕੀਤਾ ਗਿਆ ਵਾ, ਕ੍ਰਿਸਚੀਅਨ ਬੱਚੇ ਵੀ ਕਲਾਕਾਰ ਨੇ, ਹਰ ਜਾਤੀ ਧਰਮ ਦਾ ਬੰਦਾ ਜਿਹੜਾ ਵਾ ਤੁਹਾਨੂੰ ਇੱਥੇ ਇੱਕ ਮੁੱਠ ਨਜ਼ਰ ਆਏਗਾ, ਕਿਉਂਕਿ ਸਾਡਾ ਮੁੱਖ ਉਦੇਸ਼ ਜਿਹੜਾ ਵਾ ਉਹ ਪ੍ਰਭੂ ਜੀ ਰਾਮ ਜੀ ਦੇ ਜੀਵਨ ਦੇ ਨਾਲ ਲੋਕਾਂ ਨੂੰ ਜੋੜਨਾ ਤੇ ਹੈ ਹੀ ਆ। ਸਭ ਤੋਂ ਮੇਨ ਸਾਡਾ ਕੰਮ ਵਾ ਕਿ ਸਮਾਜ ਦੇ ਵਿੱਚ ਸਮਾਜਿਕ ਬੁਰਾਈਆਂ ਨੂੰ ਦੂਰ ਕਰਨਾ ਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ। ਸੋ ਬਹੁਤ ਸਹਿਯੋਗ ਸ਼ਹਿਰ ਵਾਸੀਆਂ ਦਾ ਜਿਹੜਾ ਵਾ ਭਾਰਤ ਡਰਾਮਾਟਿਕ ਕਲੱਬ ਨੂੰ ਮਿਲ ਰਿਹਾ ਵਾ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਵਾ ਔਰ ਖਾਸ ਤੌਰ ਤੇ ਲਵਲੀ ਨਾਗੀ ਜੀ ਦਾ ਬਹੁਤ ਧੰਨਵਾਦ ਆ, ਅ, ਜਿਹੜੇ ਖਾਸ ਤੌਰ ਤੇ ਅ, ਬਤੌਰ ਪੱਤਰਕਾਰ ਨਹੀਂ, ਸਾਡੇ ਭਰਾ ਨੇ ਔਰ ਕਲਾਕਾਰ ਨੇ ਔਰ ਅੱਜ ਆਏ ਨੇ, ਸਾਰੀ ਮੀਡੀਆ ਕਵਰੇਜ ਇਹਨਾਂ ਨੇ ਕੀਤੀ ਆ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਜਿਹੜਾ ਵਾ ਭਾਰਤ ਡਰਾਮਾਟਿਕ ਕਲੱਬ ਵੱਲੋਂ ਬਤੌਰ ਮੁੱਖ ਪ੍ਰਬੰਧਕ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਪਿੰਡ ਅਹ, ਭਾਜੀ, ਅਹ, ਰਾਮਲੀਲਾ ਭਾਰਤ ਡਰਾਮਟਿਕ ਕਲੱਬ ਦੀ ਸਟੇਜ ਤੇ ਕਿਹੜਾ ਰੋਲ ਕਰਦੇ ਜੇ ਤੇ ਕਿਹੜੀ ਨਾਈਟ ਤੇ ਤੇ ਕਿਹੜਾ ਕਿਹੜਾ ਰੋਲ?
ਭਾਰਤ
ਭਾਜੀ, ਮੈਂ ਭਾਰਤ ਡਰਾਮਾਟਿਕ ਕਲੱਬ ਦੇ ਧਾਰੀਵਾਲ ਹਰ ਇੱਕ ਰੋਲ ਕਰਨਾ ਵਾ। ਖਾਸ ਕਰਕੇ ਮੇਰਾ ਜਿਹੜਾ ਰੋਲ ਹੈ, ਉਹ ਸ਼ਤਰੂਘਨ ਦਾ ਰੋਲ ਹੈ। ਉਹ ਮੈਨੂੰ ਪੱਚੀ ਛੱਬੀ ਸਾਲ ਹੋ ਗਏ ਲਗਾਤਾਰ ਕੰਟੀਨਿਊ ਕਰਦੇ ਨੂੰ।
ਜੀ।